ਬਾਕੀ ਬਈ ਯਾਰ ਕਲਯੁਗ ਹਨਾ ਸਿਖਰਾਂ ਤੇ ਚੱਲ ਰਿਹਾ ਵੀ ਆਪਾਂ ਵੇਖਦੇ ਹਾਂ ਹਨਾ, ਹਰ ਰੋਜ਼ ਕਿਤੇ ਨਾ ਕਿਤੇ ਇਨਸਾਨਾਂ ਨਾਲ ਲਾ ਲਓ, ਜਾਨਵਰਾਂ ਨਾਲ ਲਾ ਲਓ ਹਨਾ, ਕਿੰਨੀਆਂ ਅਣਹੋਣੀਆਂ ਆਪਾਂ ਵੇਖ ਰਹੇ ਹਾਂ ਹੁੰਦੀਆਂ ਆਈਆਂ ਹਨਾ। ਇਸੇ ਤਰ੍ਹਾਂ ਹੀ ਇੱਕ ਸਾਡੀ ਆ ਗਾਂ ਸੂਈ ਸੀ ਕੁਝ ਦਿਨ ਪਹਿਲਾਂ, ਤਾਂ ਇਹਦਾ ਜਿਹੜਾ ਬੱਚਾ, ਤੁਸੀਂ ਬੱਚਾ ਵੇਖੋ ਬਾਈ, ਇਹਦੇ ਉੱਪਰ ਜਿਹੜੀਆਂ ਪਿਛਲੀਆਂ ਲੱਤਾਂ ਹਨਾ, ਇੱਕ ਲੱਤ ਤਾਂ ਜਮਾਂ ਅੱਧੀ ਕੁ ਹੈ ਹੀ ਨਹੀਂ ਹਨਾ ਤਕਰੀਬਨ ਜਮਾਂਦਰੂ, ਤੇ ਜਿਹੜੀ ਆਹ ਲੱਤ ਦੂਜੀ ਆ ਇਹ ਬਈ ਉੱਦਾਂ ਮਤਲਬ ਮਰਿਆ ਵਾਂਗੂ ਕਹਿ ਸਕਦੇ ਹਾਂ ਵੀ ਜੀ ਮਰੀ ਹੋਈ ਲੱਤ ਆ। ਤਾਂ ਵੇਖੋ ਵਿਚਾਰੇ ਨੂੰ ਯਾਰ, ਇਹਨੂੰ ਚੱਕ ਕੇ ਹੀ ਅਸੀਂ ਬਿਠਾ ਦਿੰਦੇ ਹਾਂ ਵੀ ਚੱਕ ਕੇ ਹੀ ਅੰਦਰ ਕਰਦੇ ਹਾਂ, ਚੱਕ ਕੇ ਹੀ ਇਹਨੂੰ ਬਾਹਰ ਲੈ ਕੇ ਜਾਂਦੇ ਹਾਂ। ਤਾਂ ਹਜੇ ਪਤਾ ਨਹੀਂ ਹੈਗਾ ਇਹਨੇ ਜ਼ਿੰਦਗੀ ਦੇ ਨਾਲ ਕਿੰਨਾ ਕੁ ਲੜਨਾ ਤੇ ਕਿੰਨਾ ਕੁ ਇਹਨੇ ਵਿਚਾਰੇ ਨੇ ਆਪਦਾ ਜਿਹੜਾ ਦੁੱਖ ਆ ਉਹ ਭੋਗਣਾ ਹਨਾ। ਤਾਂ ਇਹ ਤਾਂ ਹੁਣ ਪਰਮਾਤਮਾ ਜਾਣਦਾ ਹੈ ਜਾਂ ਇਹ ਜਾਣਦਾ ਹਨਾ ਵੀ ਕਿੰਨੀਆਂ ਇਹਨੇ ਕੀ ਤਾਂ ਮਾੜੇ ਕਰਮਾਂ ਦਾ ਕੋਈ ਲੇਖਾ ਜੋਖਾ ਕਹਿ ਸਕਦੇ ਹਾਂ ਨਾ। ਤਾਂ ਯਾਰ ਬਸ ਸਮਝ ਤੋਂ ਬਾਹਰ ਗੱਲ ਹੋ ਜਾਂਦੀ ਹੈ। ਪਹਿਲਾਂ ਕਦੇ ਪਸ਼ੂਆਂ 'ਚ ਇਹ ਚੀਜ਼ਾਂ ਸੁਣੀਆਂ ਨਹੀਂ ਸੀ। ਹੁਣ ਇਹਦੀ ਗਾਂ ਜਿਹੜੀ ਹੈਗੀ ਇਹ ਇਹਦੀ ਮਾਂ ਸੀ ਸਾਡੇ ਕੋਲੇ, ਪਿਛਲੇ ਦੋ ਤਿੰਨ ਸੂਏ ਸੂਈ ਆ, ਬਹੁਤ ਸਾਨੂੰ ਮਤਲਬ ਔਖਾਂ 'ਚ ਇਹ ਸੂਈ ਆ। ਤੇ ਪਿਛਲੇ ਸਾਲ ਤਾਂ ਉਹ ਵਿਚਾਰੀ ਪੂਰੀ ਹੋ ਗਈ, ਕਿਉਂਕਿ ਉਹਨੇ ਜਦੋਂ ਉਹਦੇ ਅੰਦਰ ਜਦੋਂ ਅਸੀਂ ਵੇਖਿਆ ਨਾ ਬੱਚਾ, ਡਾਕਟਰਾਂ ਨੂੰ ਚੈੱਕ ਕਰਵਾਇਆ ਤਾਂ ਬੱਚਾ ਸੁੱਕ ਚੁੱਕਿਆ ਸੀ, ਹੱਡੀਆਂ ਇਕੱਲੀਆਂ ਨਿਕਲੀਆਂ। ਕਮਾਲ ਦੀ ਗੱਲ ਆ, ਮੈਂ ਆਪਦੀ ਜ਼ਿੰਦਗੀ ਦੇ ਵਿੱਚ ਕਦੇ ਇਹੋ ਜਿਹਾ ਕੇਸ ਨਹੀਂ ਵੇਖਿਆ ਸੀ ਪਸ਼ੂਆਂ 'ਤੇ, ਕਿਉਂਕਿ ਪਹਿਲਾਂ ਮਤਲਬ ਆਪਾਂ ਰੱਖਦੇ ਪਸ਼ੂ ਸਾਰੇ ਹੀ ਹਨਾ, ਤਾਂ ਵੀ ਇਹੋ ਜਿਹਾ ਕਦੇ ਵੇਖਿਆ ਨਹੀਂ ਸੀ। ਤਾਂ ਜਿਹੜੀ ਆਹ ਹੁਣ ਅਸੀਂ ਵੇਖੀ ਜਾਂਦੇ ਹਾਂ ਯਾਰ, ਇਹ ਰੱਬ ਜਾਣੇ ਹੁਣ ਕਰਮਾਂ ਦੇ ਕੋਈ ਲੇਖੇ ਜੋਖੇ ਆ, ਜੋ ਮਤਲਬ ਉਹਦਾ ਮਾਲਕ ਵੀ ਲਾ ਲਓ ਜਾਂ ਇਹ ਲਾ ਲਓ ਹਨਾ, ਵਿਚਾਰੇ ਭੁਗਤ ਰਹੇ ਆ। ਤਾਂ ਯਾਰ ਉਹ ਇਹਦੀ ਜਿਹੜੀ ਮਾਂ ਸੀ ਇਹਦੀ ਮਤਲਬ, ਤਾਂ ਉਹ ਵੀ ਗਾਂ ਨੇ ਬਹੁਤ ਦੁੱਖ ਤਕਲੀਫ ਝੱਲ ਕੇ ਅਸੀਂ ਮਤਲਬ ਉਹਨੂੰ ਰੱਖਿਆ ਸੀ। ਤੇ ਪਰ ਅਸੀਂ ਫੇਰ ਵੀ ਸਾਡਾ ਦਿਲ ਨਹੀਂ ਕਰਿਆ ਕਰੇ ਵੀ ਉਹਨੂੰ ਵੇਚ ਦਈਏ ਹਨਾ, ਵੀ ਯਾਰ ਨਹੀਂ ਇਹਨੂੰ ਵੇਚਣਾ ਤਾਂ ਹੈ ਹੀ ਨਹੀਂ। ਤੇ ਬਸ ਉਹ ਵਿਚਾਰੀ ਪੂਰੀ ਹੋ ਗਈ ਯਾਰ। ਤਾਂ ਹੁਣ ਐਂ ਵੇਖੋ ਵੀ ਸਾਡਾ 3-4 ਸਾਲ ਲਗਾਤਾਰ ਸਾਨੂੰ ਇਹ ਵਿੱਚ ਹੋ ਗਿਆ। ਤਾਂ ਇੱਦਾਂ ਹੀ ਇਹਨੂੰ ਬਸ ਅਸੀਂ ਦੁੱਧ ਪਿਆ ਦਿੰਦੇ ਹਾਂ। ਤਾਂ ਵੇਖੋ ਪਿੱਛੇ ਵਿਚਾਰੇ ਤੋਂ ਖੜਿਆ ਨਹੀਂ ਜਾਂਦਾ ਇਹ ਤੋਂ, ਤੇ ਔਖਾ ਬਹੁਤ ਆ, ਕਿਉਂਕਿ ਉਤਲੇ ਸਾਹਮਣੇ ਵਾਲਿਆਂ ਨੂੰ ਵੀ ਔਖਾ ਹੁੰਦਾ, ਤਾਂ ਇਹਨੂੰ ਵਿਚਾਰੇ ਨੂੰ ਕੀ ਤਾਂ ਕਿੰਨਾ ਕੁ ਔਖਾ ਹੋਊ ਨਾ। ਇਹ ਤਾਂ ਹੁਣ ਇਹ ਜਾਣਦਾ ਜਾਂ ਇਹਦਾ ਰੱਬ ਜਾਣਦਾ ਵਿਚਾਰੇ ਦਾ, ਬਹੁਤ ਔਖਾ।